ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਕਿ ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਏ ਰੇਪ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਡਾਕਟਰਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਇਹ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੇ ਧੂਰੀ ਦੀ, ਤਾਂ ਧੂਰੀ ਦੇ ਵਿੱਚ ਵੀ ਡਾਕਟਰਾਂ ਨੇ ਹੜਤਾਲ ਕੀਤੀ ਤੇ ਕਿਹਾ ਕਿ ਡਾਕਟਰਾਂ ਦੀ ਅਤੇ ਉੱਥੇ ਹੀ ਪੂਰੇ ਸਟਾਫ ਦੀ ਸੇਫਟੀ ਨੂੰ ਯਕੀਨੀ ਬਣਾਇਆ ਜਾਵੇ।
ਮੈਂ ਡਾਕਟਰ ਰਜੀਵ ਚੈਂਬਰ, ਮੈਡੀਕਲ ਅਫਸਰ, ਸਬ ਡਿਵੀਜ਼ਨਲ ਹਸਪੀਟਲ ਧੂਰੀ ਤੋਂ। ਸਮੂਹ ਪੀਸੀਐਮਐਸ ਐਸੋਸੀਏਸ਼ਨ ਤੇ ਸਾਡੇ ਪੈਰਾਮੈਡੀਕਲ ਸਟਾਫ ਦੇ ਵੱਲੋਂ ਅੱਜ ਅਸੀਂ ਸਾਰੇ ਇੱਥੇ ਹੜਤਾਲ ਲਈ ਇਕੱਠੇ ਹੋਏ ਹਾਂ, ਜੋ ਕਿ ਸਾਡੀ ਕਾਲ ਹੋਈ ਸੀ ਆਲ ਓਵਰ ਪੰਜਾਬ ਦੇ ਵਿੱਚ, ਜੋ ਕਿ ਸਾਡੇ ਇੱਕ ਭੈਣ ਡਾਕਟਰ ਕਲਕੱਤਾ ਦੇ ਵਿੱਚ, ਜਿਨ੍ਹਾਂ ਦਾ ਬਹੁਤ ਬੇਰਹਿਮੀ ਦੇ ਨਾਲ ਅ, ਉਹਨਾਂ ਨਾਲ ਬਦਸਲੂਕੀ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਸੋ ਅਸੀਂ ਇਸ ਚੀਜ਼ ਦਾ ਬਹੁਤ ਮਤਲਬ ਕਿ ਮੰਦਭਾਗੀ ਘਟਨਾ ਦਾ ਬੁਰੀ ਤਰ੍ਹਾਂ ਨਾਲ ਖੰਡਨ ਕਰਦੇ ਹਾਂ ਤੇ ਇਸ ਚੀਜ਼ ਦਾ ਅਸੀਂ ਪੂਰੇ ਸਖਤ ਸ਼ਬਦਾਂ ਨਾਲ ਵਿਰੋਧ ਕਰਦੇ ਹਾਂ ਵੀ ਜਿਹੜਾ ਡਾਕਟਰਾਂ ਦੇ, ਪੈਰਾਮੈਡੀਕਲ ਸਟਾਫ ਦੇ ਖਿਲਾਫ ਲੋਕੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਲੈਂਸ ਦੇ ਨਾਲ ਉਹਨਾਂ ਤੇ ਅਟੈਕ ਕੀਤੇ ਜਾ ਰਹੇ ਹਨ ਤੇ ਉਹਨਾਂ ਨੂੰ ਰੋਕਿਆ ਜਾਵੇ ਤੇ ਸਰਕਾਰ ਨੂੰ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਤੇ ਬਸ ਅਸੀਂ ਇਸ ਚੀਜ਼ ਦੇ ਲਈ ਅੱਜ ਸਟ੍ਰਾਈਕ ਕੀਤੀ ਹੈ ਧੂਰੀ ਹਸਪਤਾਲ ਦੇ ਵਿੱਚ। ਤੇ ਬਾਕੀ ਸਮੂਹ ਮੈਡੀਕਲ ਸਟਾਫ ਤੇ ਪੈਰਾਮੈਡੀਕਲ ਸਟਾਫ ਤੇ ਡਾਕਟਰ ਯੂਨੀਅਨ ਜਿੰਦਾਬਾਦ, ਤੇ ਸਰਕਾਰ ਤੋਂ ਸਾਨੂੰ ਇਹੀ ਉਮੀਦ ਹੈ ਕਿ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਵੇ।
ਡਾਕਟਰ ਸਾਹਿਬ, ਅੱਜ ਕਿੰਨੇ ਘੰਟੇ ਦੀ ਸਟ੍ਰਾਈਕ?
ਅੱਜ ਦੋ ਘੰਟੇ ਦੀ, ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਮੂਹ ਸਾਰੀਆਂ ਓਪੀਡੀ ਸਰਵਿਸ ਬੰਦ ਕੀਤੀਆਂ ਗਈਆਂ ਹਨ ਤੇ ਦਸ ਵਜੇ ਤੋਂ ਬਾਅਦ ਅਸੀਂ ਸ਼ੁਰੂ ਸਟਾਰਟ ਕਰਾਂਗੇ।
ਐਮਰਜੈਂਸੀ ਸਰਵਿਸ ਚੱਲਦੀ ਸੀ?
ਐਮਰਜੈਂਸੀ ਚੱਲ ਰਹੀ ਹੈ ਜੀ।
ਸਾਰੇ ਡਾਕਟਰਸ ਤੇ ਸਾਰਾ ਪੈਰਾਮੈਡੀਕਲ ਸਟਾਫ ਸਿਵਲ ਹਸਪੀਟਲ ਧੂਰੀ ਦੇ ਵਿੱਚ ਇਕੱਠੇ ਹੋਏ ਆ। ਜਿਹੜੀ ਇਹ ਸਟ੍ਰਾਈਕ ਅਸੀਂ ਕਰ ਰਹੇ ਹਾਂ ਅੱਠ ਤੋਂ ਦਸ ਵਜੇ ਤੱਕ, ਜਿਹੜੀ ਉੱਥੇ ਇੱਕ ਫੀਮੇਲ ਡਾਕਟਰ ਕਲਕੱਤੇ ਵਿੱਚ ਜਿਨ੍ਹਾਂ ਨਾਲ ਬਹੁਤ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ ਤੇ ਜਿਸ ਦਾ ਰੇਪ ਹੋਇਆ ਹੈ, ਉਹਦੇ ਵਾਸਤੇ ਉਹਦੇ ਇੱਕ ਤਾਂ ਸਾਨੂੰ ਬਹੁਤ ਦੁੱਖ ਹੈ ਜਿਹੜਾ ਉਹ ਫੀਮੇਲ ਡਾਕਟਰ ਦੇ ਨਾਲ, ਸਾਡੇ ਕੁਲੀਗ ਨਾਲ ਇਸ ਤਰ੍ਹਾਂ ਬਦਸਲੂਕੀ ਹੋਈ ਹੈ, ਤੇ ਦੂਸਰਾ ਅਸੀਂ ਆਪਣੀ ਵੀ ਪ੍ਰੋਟੈਕਸ਼ਨ ਨੂੰ ਲੈ ਕੇ ਇਹ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਮੈਸੇਜ ਕਿ ਸਾਡੀ ਵੀ ਜਿਹੜੀ ਇੱਥੇ ਅ, ਕੰਮ ਕਰਨ ਵਾਲੀ ਹਾਲਤ ਹੈ, ਲੋਕ ਬਹੁਤ ਜ਼ਿਆਦਾ ਗੱਲਾਂ ਗੱਲ ਛੋਟੀ ਛੋਟੀ ਗੱਲ ਤੇ ਵਾਇਲੈਂਟ ਹੋ ਜਾਂਦੇ ਨੇ ਤੇ ਸਾਨੂੰ ਬਹੁਤ ਅਨਸੇਫ ਲੱਗਦਾ ਡਿਊਰਿੰਗ ਡਿਊਟੀ ਆਵਰਸ, ਚਾਹੇ ਓਪੀਡੀ ਦੇ ਵਿੱਚ ਹੈ, ਚਾਹੇ ਉਹ ਐਮਰਜੈਂਸੀ ਦੇ ਵਿੱਚ ਹੈ। ਤੇ ਇਸ ਕਰਕੇ ਫੀਮੇਲਸ ਨੂੰ ਅ, ਉਸ ਦੇ ਨਾਲ ਹੀ ਮੇਲ ਸਟਾਫ ਨੂੰ ਵੀ ਪ੍ਰੋਟੈਕਸ਼ਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਹ ਸਾਡਾ ਬਹੁਤ ਹੀ ਹੰਬਲ ਰਿਕੁਐਸਟ ਹੈ ਅ, ਸਾਡੀ ਸਰਕਾਰ ਨੂੰ ਕਿ ਡਾਕਟਰਸ ਦੀ ਪ੍ਰੋਟੈਕਸ਼ਨ ਨੂੰ ਲੈ ਕੇ ਥੋੜਾ ਗੰਭੀਰਤਾ ਨਾਲ ਸੋਚਿਆ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ।
ਕਿੰਨੇ ਵਜੇ ਦੇ ਆਏ ਸੀ?
ਅਸੀਂ ਸਾਢੇ ਸੱਤ ਵਜੇ ਦੇ ਆਏ ਨੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹ ਡਾਕਟਰਾਂ ਦੀਆਂ ਸਾਢੇ ਸੱਤ ਵਜੇ ਦੇ ਆਏ ਜਾਂਦੇ, ਸਾਰੇ ਮਰੀਜ਼ ਇੱਥੇ ਖੱਜਲ ਖਵਾਰ ਹੋਈ ਜਾਂਦੇ ਨੇ। ਵੀ ਡਾਕਟਰਾਂ ਦੀਆਂ ਉਹਨਾਂ ਦੇ ਮੰਗਾਂ ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਮਰੀਜ਼ ਉਹ ਖੱਜਲ ਖਵਾਰ ਨਾ ਹੋਣ।
ਦੇਖਿਆ ਜਾਵੇ ਤਾਂ ਹਵਸ ਦੇ ਭੁੱਖੇ ਲੋਕ ਕਿਸੇ ਨੂੰ ਵੀ ਬਖਸ਼ਦੇ ਨਹੀਂ, ਆਪਣੀ ਹਵਸ ਮਿਟਾਉਣ ਦੇ ਵਾਸਤੇ ਕਿਸੇ ਨੂੰ ਵੀ ਨਿਸ਼ਾਨਾ ਬਣਾ ਲੈਂਦੇ ਨੇ। ਅਜਿਹੇ ਹਵਸੀਆਂ ਦੇ ਖਿਲਾਫ ਤਾਂ ਅਜਿਹੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਹੋਰ ਵੀ ਅਜਿਹੇ ਲੋਕਾਂ ਨੂੰ ਕੰਨ ਹੋ ਜਾਣ। ਬਿਊਰੋ ਰਿਪੋਰਟ, ਅਖੰਡ ਲੋਕ।